ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਬਲਜੀਤ ਚਹਿਲ, ਕੈਸ਼ ਕਾਊਂਟਰ ਖਿਆਲੇ ਵਾਲਿਆਂ ਦਾ, ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ। ਇਹ ਪਿੰਡ ਬਾਈ ਦਾ ਬਿਲਕੁਲ ਲੌਂਗੋਵਾਲ ਦੇ ਨੇੜੇ ਹੈ, ਬਦਰਾ ਪਿੰਡ ਹੈ ਬਾਈ ਦਾ। ਔਰ ਬਾਈ ਨੇ ਬਹੁਤ ਦਵਾਈਆਂ ਲਿਆ ਕੇ ਕਰਕੇ ਵੇਖ ਲਈਆਂ। ਕਹਿੰਦਾ ਬਾਈ ਮੈਂ ਉਹ ਕਾਊਂਟਰ ਤੋਂ ਦਵਾਈਆਂ ਛੱਡੀਆਂ ਨਹੀਂ ਕੋਈ ਕਰੀ ਜਿਹੜੀ ਨਾ ਕੀਤੀ ਹੋਵੇ, ਲੇਕਿਨ ਪਰ ਸਵਾਦ ਭੁੱਲਣਾ, ਜਿਹੜੀ ਕੱਦੂ ਦੀ ਫਸਲ ਹੈ ਜਿਵੇਂ ਖਰਾਬ ਖੜ੍ਹੀ ਹੈ ਉਵੇਂ ਦੀ ਉਵੇਂ ਹੀ ਖੜ੍ਹੀ ਹੈ। ਮਟਨ ਹੋ ਕੇ ਬਿਲਕੁਲ ਵਿੱਚ ਵੜਿਆ ਖੜ੍ਹਾ ਹੈ ਔਰ ਅੰਤ ਨੇ ਸਪਰੇਆਂ ਕਰਤੀਆਂ, ਕਿਸੇ ਦਵਾਈ ਨੇ ਸਾਡੇ ਖੇਤ 'ਚ ਹੱਲ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਚਲੋ ਬਾਈ ਨੂੰ ਆਪਣੇ ਬਾਰੇ ਪਤਾ ਲੱਗਿਆ ਤੇ ਵਿਚਾਰਾ ਚਲੋ ਬਹੁਤ ਮਿਹਨਤ ਕਰਕੇ ਆਇਆ। ਤੇ ਪਰ ਹੁਣ ਗੱਲ ਇਹ ਵੀ ਆਪਾਂ ਜਿਹੜੀ ਦਵਾਈ ਹੈ ਬਾਈ ਨੂੰ ਉਹ ਕਰਵਾਉਣੀ ਸਟਾਰਟ ਕਰ ਦਿੱਤੀ ਹੈ। ਬਾਈ ਨੂੰ ਆਪਾਂ ਪਹਿਲਾਂ ਦੋ ਦਵਾਈਆਂ ਦਿੱਤੀਆਂ ਨੇ ਔਰ ਦੋ ਦਵਾਈਆਂ ਉਹ ਹੋਣੀਆਂ ਨੇ। ਬਾਈ ਨੂੰ ਇਹ ਗੱਲ ਕਹੀ ਸੀ ਵੀ ਜਦੋਂ ਦਵਾਈ ਹੋ ਗਈ ਤੀਜੇ ਤੁਹਾਨੂੰ ਦੱਸਣਾ ਵੀ ਕਿੰਨਾ ਫਰਕ ਪਿਆ। ਤੇ ਜਦੋਂ ਬਾਈ ਨੇ ਆਪਾਂ ਨੂੰ ਦੱਸਿਆ, ਹਜੇ ਦੱਸੂਗਾ ਵੀ ਕੀ ਬਣਨਾ ਤੇ ਨਾਲੇ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਵੀ ਕਿੰਨਾ ਫਰਕ ਪਿਆ। ਮੇਰਾ ਇੱਕੋ ਹੀ ਸਵਾਲ ਹੈ ਕਿ ਜੇ ਅਗਰ ਤੁਹਾਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਹੁੰਦਾ ਤਾਂ ਕਿਸਾਨ ਵੀਰ ਦਾ ਫਾਲਤੂ ਜਿਹੜਾ ਨੁਕਸਾਨ ਹੈ ਉਹ ਨਾ ਕਰਾਇਆ ਕਰੋ। ਤੁਹਾਡੀ ਗੱਲ ਸਮਝ ਨਹੀਂ ਆਉਂਦੀ, ਜਵਾਬ ਦੇ ਦਿਆ ਕਰੋ, ਸੌਖਾ ਹੈ। ਔਰ ਸਾਡਾ ਮੁੱਢੋਂ ਅਸੂਲ ਹੈ, ਜੇ ਸਾਡੀ ਚੀਜ਼ ਸਮਝ ਚੋਂ ਬਾਹਰ ਹੋ ਜਾਏ, ਅਸੀਂ ਅਗਲੇ ਪਹਿਲਾਂ ਖੇਤ ਜਾਣ ਤੋਂ ਪਹਿਲਾਂ ਕਹਿੰਦੇ ਹਾਂ, ਬਾਈ ਸਾਡੇ ਵੱਸੋਂ ਬਾਹਰ ਹੈ ਕੰਮ, ਜਿੱਥੇ ਤੂੰ ਦਿਖਾਉਣਾ ਦਿਖਾ ਸਕਦਾ, ਜਿੱਥੋਂ ਦਵਾਈ ਲੈਣੀ ਲੈ ਸਕਦਾ, ਤੈਨੂੰ ਖੁੱਲ੍ਹਾ ਓਪਨ ਤੇਰੇ ਲਈ ਬਾਜ਼ਾਰ ਹੈ। ਪਰ ਜੇ ਤੁਹਾਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਹੁੰਦਾ ਤਾਂ ਉਹਦੇ ਬਾਰੇ ਪੰਗਾ ਨਾ ਲਿਆ ਕਰੋ। ਆਪਾਂ ਇਹ ਨਹੀਂ ਚਾਹੁੰਦੇ ਕਿ ਆਪਾਂ ਬਾਹਲੇ ਵੱਡੇ ਡਾਕਟਰ ਜਾਂ ਟੈਕਨੀਕਲ ਡਾਕਟਰ ਹਾਂ, ਬਟ ਹੱਥ ਜਿਹੜੀ ਗੱਲ ਹੈ ਵੀ ਹੱਥ ਜੱਸਦੀ ਹੁੰਦੀ ਹੈ, ਪਰਮਾਤਮਾ ਵੱਲੋਂ ਅੱਜ ਤੱਕ ਹੱਥ ਨਹੀਂ ਮੁੜਿਆ, ਜਿਹੜੀ ਚੀਜ਼ ਦਾ ਧਰਤਾ ਤਾਂ ਉਹ 100 ਦਾ 100% ਉਹ ਠੀਕ ਹੋਈ ਹੈ। ਸੋ ਇਸ ਕਰਕੇ ਜਿਹੜੇ ਕਿਸਾਨ ਭਰਾ ਨੂੰ ਸਬਜ਼ੀ ਪ੍ਰਤੀ ਜਾਂ ਫਸਲ ਦੇ ਪ੍ਰਤੀ ਕੋਈ ਦਿੱਕਤ ਆਉਂਦੀ ਹੈ, ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਮਾਨਸਾ ਕੈਂਚੀ ਆਪਣੀ ਦੁਕਾਨ ਹੈ, ਕੈਸ਼ ਕਾਊਂਟਰ ਖਿਆਲਿਆਂ ਪੁੱਛ ਕੇ ਜਿਹਨੂੰ ਮਰਜ਼ੀ ਆ ਸਕਦੇ ਹੋ। ਤੇ Smart Kissan pb31 channel YouTube subscribe ਕਰ ਲਿਓ ਤੇ ਫੇਸਬੁੱਕ ਤੇ ਕਰ ਲਿਓ ਫੋਲੋ, ਕਿਉਂਕਿ ਆਪਾਂ ਤੁਹਾਡੇ ਲਈ ਬਹੁਤ ਵਧੀਆ ਚੀਜ਼ਾਂ ਲੈ ਕੇ ਆਉਂਦੇ ਹਾਂ। ਧੰਨਵਾਦ ਸਭ ਦਾ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੁਸੀਂ।